ਇਹ ਮਾਡਲ ਕਿੰਨਾ ਬਾਈ ਇਹ?
2010 ਮਾਡਲ ਹੈ ਬਾਈ।
2010 ਮਾਡਲ ਆ, ਪੰਜਾਬ ਦਾ ਨੰਬਰ ਹੈ, ਸੈਕੰਡ ਪਾਰਟੀ ਦੇ ਓਨਰ।
ਹਾਂਜੀ ਹਾਂਜੀ ਵੀਰੇ, ਸੰਗਰੂਰ ਦਾ। ਹਾਂਜੀ ਬਾਈ।
ਠੀਕ ਆ, ਤੇ ਜੇ ਆਪਾਂ ਹੁਣ ਇਹਦੀ ਪਹਿਲਾਂ ਚੱਲੀ ਹੋਈ ਕਿੰਨੀ ਆ ਉਹ ਚੈੱਕ ਕਰਾ ਦਈਏ ਬਾਈ, ਚਾਬੀ ਦੀ ਮਾੜੀ ਜੀ।
ਲਓ ਜੀ ਬਾਈ, ਲਓ।
ਠੀਕ ਆ, ਲਓ ਸੱਜਣੋ, ਵਿੱਚੋਂ ਵੀ ਕੰਡੀਸ਼ਨ ਚੈੱਕ ਕਰ ਲਓ, ਨਾਲੇ 1,29,946 ਕਿਲੋਮੀਟਰ ਚੱਲੀ ਹੋਈ ਹੈ। ਠੀਕ ਆ, ਇੱਥੋਂ ਚੈੱਕ ਕਰ ਲਓ ਆ ਸਟਿੱਕਾਂ ਤੋਂ, ਨਾਨ ਐਕਸੀਡੈਂਟ ਗੱਡੀ ਹੈ। ਠੀਕ ਆ, ਤੇ ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰ ਲਓ, 80-85 ਪੈਸੇ ਟਾਇਰ ਹੈਗੇ ਨੇ ਲਾਈਵ, ਮਤਲਬ ਵੀਲ ਕੈਪ ਵਗੈਰਾ ਚੰਗੇ ਲੱਗੇ ਹੋਏ ਨੇ। ਇਧਰੋਂ ਵੀ ਵਿੱਚ ਚੈੱਕ ਕਰਾ ਦੇ ਪੱਟੀ ਵਿੱਚੋਂ। ਠੀਕ ਆ, ਤੇ ਇਹ ਬਾਈ ਸਾਰੀ ਓਰੀਜਨਲ ਹੈ,
ਹਾਂਜੀ ਬਾਈ, ਲਗਭਗ ਸਾਰੀ ਓਰੀਜਨਲ, ਆਪਣੀ ਗਾਰੰਟੀ ਆ ਗੱਡੀ ਦੀ, ਇੰਜਨ ਗੇਅਰ ਦੀ ਪੂਰੀ ਫੁੱਲ, ਕੋਈ ਦਿੱਕਤ ਨਹੀਂ ਬਾਈ, ਜਿਵੇਂ ਮਰਜ਼ੀ ਕੋਈ ਬੰਦਾ ਚਲਾ ਕੇ ਦੇਖੇ, ਚੈੱਕ ਕਰੇ।
ਫੁੱਲ ਗਾਰੰਟੀ। ਪੱਟੀਆਂ ਸੀਸਾ ਚੈੱਕ ਕਰਾਈ 10, ਮਤਲਬ ਲਗਭਗ ਸੀਸੇ ਸਾਰੇ ਨਾਲ ਦੇ ਆ। ਫਰੰਟ ਨੂੰ ਛੱਡ ਕੇ, ਫਰੰਟ ਮਾੜਾ ਤਿੜਿਆ ਹੋਇਆ ਹੈਗਾ, ਉਹ ਦੁਬਾਰੇ ਜਾਣੀ ਕਿ ਪੈਣ ਵਾਲਾ ਹੈਗਾ।
ਹਾਂ
ਬਾਈ ਇੱਕ ਵਾਰੀ ਡਿੱਗੀ ਖੋਲੀ ਇਹਦੀ।
ਹਾਂਜੀ ਬਾਈ, ਹਾਂਜੀ।
ਲਓ ਵੀ ਸੱਜਣੋ।